जय।
ਹਾਂਜੀ, ਰਾਵਣ ਜੋ ਹੈ
भगवान तीर इसकी नाभि में लगाइए, तभी इसका अंत होगा।
ਬਸ।
ਬੀਬੀਆਂ ਨੂੰ ਬੇਨਤੀ ਭਾਈ, ਆਪਣੇ ਆਪਣੇ ਬੱਚਿਆਂ ਨੂੰ ਆਪਣੀ ਆਪਣੀ ਗੋਦੀਆਂ ਦੇ ਵਿੱਚ ਚੱਕ ਲਓ, ਕਿਉਂਕਿ ਪਟਾਕੇ ਬਹੁਤ ਜ਼ਿਆਦਾ ਨੇ, ਕੋਈ ਬੱਚਾ ਆਪਦਾ ਤੇ ਲੈ ਕੇ ਜਾਵੇ।
ਅੱਛਾ, 1100 ਰੁਪਇਆ ਪਹਿਲਾਂ ਤੇ 1100 ਰੁਪਇਆ ਹੁਣ ਅਸ਼ੋਕ ਕੁਮਾਰ ਜੀ ਸਰਪੰਚ ਪਿੰਡ ਸ਼ੇਖੜਾ ਤੋਂ, 1100 ਰੁਪਇਆ ਹਰੀ
बोल सियापति रामचंद्र महाराज की जय।
ਸੁਪੁੱਤਰ ਮਾਈਕਲ, 50 ਰੁਪਏ ਹਰਨੂਰ ਕੌਰ, ਪੰਥਵੀਰ ਸਿੰਘ ਪਿੰਡ ਬੂਲਾ ਰਾਏ ਤੋਂ, 50 ਰੁਪਏ MUO ਬਿਜਲੀ ਬੋਰਡ ਯੂਨੀਅਨ ਪੰਜਾਬ, 100 ਰੁਪਏ ਬੇਅੰਤ ਸਿੰਘ ਜੀ ਸ਼੍ਰੋਮਣੀ ਅਕਾਲੀ ਦਲ ਤੋਂ ਆਗੂ ਸੈਦੇ ਕੇ ਮੋਹਨ, 100 ਰੁਪਇਆ ਡਾਕਟਰ ਬਾਬੂ ਸੰਧਾ ਜੀ ਪਿੰਡ
ਰਾਵਣ ਦੀ ਮੌਤ ਹੋ ਚੁੱਕੀ ਹੈ।
ਹੈਲੋ।
ਤੋਂ, 20 ਰੁਪਏ ਦੀਪਕ ਕੁਮਾਰ ਜੀ ਸੁਪੁੱਤਰ ਕਸ਼ਮੀਰ ਚੰਦ ਬਾਜੇ ਕੀ, 20 ਰੁਪਏ ਹਰੀਚੰਦ ਜੀ ਸਰਪੰਚ ਪਿੰਡ ਮੋਹਨ ਕੇ ਠਾੜ, 100 ਰੁਪਇਆ ਰਾਮਚੰਦ ਜੀ ਜੋੜਾ ਮੈਂਬਰ ਪੰਚਾਇਤ, 100 ਰੁਪਏ ਦੌਲਤ ਰਾਮ ਜੀ ਪੰਧੂ ਪਿੰਡ ਸੈਦੇ ਕੇ ਮੋਹਨ, 200 ਰੁਪਇਆ ਅਮਨਦੀਪ ਸੁਖਮਨਦੀਪ ਅਨੰਤਪ੍ਰੀਤ ਦਿਲਾਰਾਮ ਤੋਂ ਪੋਤਰੇ ਸੋਹਣ ਲਾਲ ਜੀ, 50 ਰੁਪਏ ਪੁਰਸ਼ੋਤਮ ਦੂਰਵਾਲੇ ਤੋਂ, 100 ਰੁਪਏ ਪਿੰਡ ਕੰਬੋਜ ਸਾਈਪ੍ਰੈਸ ਤੋਂ। ਬਾਈ
ਵੀਰ ਬਜਰੰਗ ਬਲੀ ਹਨੂਮਾਨ ਜੀ ਸ੍ਰੀ ਰਾਮ ਭਗਵਾਨ ਤੇ ਲక్ష్ਮਣ ਜੀ ਨੂੰ ਆਪਣੇ ਕੰਧਿਆਂ ਤੇ ਉਠਾ ਕੇ ਗਰਾਊਂਡ ਦੇ ਵਿੱਚ ਗੇੜਾ ਦੇਣਗੇ। ਸੋ ਫਿਰ ਇੱਕ ਵਾਰ ਬੇਨਤੀ ਹੈ ਭਾਈ, ਬੱਚਿਆਂ ਨੂੰ ਆਪਣੀ ਆਪਣੀ ਗੋਦੀਆਂ 'ਚ ਚੱਕ ਲਓ।
ਭਾਈ ਸੰਗਤ ਨੂੰ ਬੇਨਤੀ ਹੈ ਵੀ ਜਿਹੜੇ ਬੁੱਤ ਦੇ ਦੁਆਲੇ ਵੀਰ ਐਵੇਂ ਘੁੰਮਦੇ ਫਿਰਦੇ ਆ, ਕਿਰਪਾ ਕਰਕੇ ਪਿੱਛੇ ਆ ਜਾਓ। ਇਹਨਾਂ ਦੇ ਪਟਾਕੇ ਬੜੀ ਤਰ੍ਹਾਂ ਦੇ,
100 ਰੁਪਇਆ।
ਹਾਂਜੀ,
ਪਟਾਕੇ ਬਹੁਤ ਹੋਰ ਤਰ੍ਹਾਂ ਦੇ ਪਾਏ ਹੋਏ ਨੇ ਤੇ ਮਹਾਰਾਜ ਆਪਣਾ ਬਚਾਅ ਜੀ ਬਚਾਏ। ਤੇ ਇਸ ਟਾਈਮ ਕਾਲ ਨੂੰ ਵੀ ਜੋ ਵੀ ਰਾਵਣ ਨੇ ਆਦੇ ਪਾਵੇ ਦੇ ਨਾਲ ਬੰਨਿਆ ਹੋਇਆ ਸੀ, ਉਹਨੂੰ ਵੀ ਆਜ਼ਾਦੀ ਮਿਲ ਚੁੱਕੀ ਹੈ।
ਸੋਨੂ ਜੀ, ਇੱਕ ਮਿੰਟ, ਅੱਗ ਲੱਗ ਚੁੱਕੀ ਹੈ। ਸਰਦਾਰ ਅਰਵਿੰਦਰ ਸਿੰਘ ਜੀ ਆਵਲਾ ਰਾਵਣ ਦੇ ਬੁੱਤ ਨੂੰ ਅਗਨੀ ਭੇਟ ਕਰਦੇ ਹੋਏ ਨੇਕੀ ਤੇ ਬਦੀ ਦਾ ਜੋ ਯੁੱਧ ਸੀ, ਨੇਕੀ ਦੀ ਹਾਰ, ਬਦੀ ਦੀ ਹਾਰ ਤੇ ਨੇਕੀ ਦੀ ਜਿੱਤ, ਦੁਸਹਿਰਾ ਪ੍ਰਤੀਕ ਸਰਦਾਰ ਹੈ। ਬੱਚਿਆਂ ਨੂੰ ਪਿੱਛੇ ਪਿੱਛੇ ਹਟਾ ਲਓ ਭਾਈ। ਦੁਸਹਿਰਾ ਨੂੰ ਜਿਹੜਾ ਰਾਵਣ ਦਾ ਬੁੱਤ ਅੱਗ ਲੱਗ ਚੁੱਕੀ ਹੈ।
ਕਨਕਰਾਜ, ਕਨਕਰਾਜ, ਇੱਕ ਮਿੰਟ।
ਹਾਂਜੀ, ਅਗਨੀ ਭੇਟ ਜਿਹੜਾ ਹੈ ਉਹ ਬੁੱਤ ਨੂੰ ਕੀਤਾ ਜਾ ਚੁੱਕਾ ਹੈ।
ਔਰ ਬਿਜਲੀ ਵਾਲੇ
100 ਰੁਪਇਆ, ਇੱਕ ਮਿੰਟ ਜੀ, 100 ਰੁਪਇਆ ਦੌਲਤ ਰਾਮ ਪਟਵਾਰੀ ਚੰਡੀਗੜ੍ਹ ਤੋਂ ਹਾਜ਼ਰੀ ਲਗਵਾ ਰਿਹਾ, ਰੱਬ ਵੱਲੋਂ ਉਹਨਾਂ ਦੀ ਦੁਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ।
ਬਿਜਲੀ ਵਾਲੇ ਆ ਚੱਕ ਲੈ।
ਹਾਂਜੀ, ਸੋ ਬੁੱਤ ਨੂੰ ਅਗਨੀ ਭੇਟ ਕੀਤਾ ਜਾ ਚੁੱਕਾ ਹੈ। ਇੱਕ ਜਿਹੜੇ ਲੇਡੀ ਪੁਲਿਸ ਤੋਂ ਜੋ ਮੈਡਮ ਨੇ ਇੰਚਾਰਜ, ਉਹ ਥੋੜੀ ਦੇਰ ਵੇਟ ਜ਼ਰੂਰ ਕਰਕੇ ਜਾਇਓ, ਤੁਹਾਨੂੰ ਪੰਚਾਇਤ ਵੱਲੋਂ ਸਨਮਾਨ ਚਿੰਨ੍ਹ ਦਿੱਤਾ ਜਾਣਾ ਹੈ। ਹਾਂਜੀ ਸੋਨੂ ਜੀ।
ਹਾਂਜੀ, ਅੰਮ੍ਰਿਤਪਾਲ ਸਰਪੰਚ ਜੀ 500 ਰੁਪਏ ਜੀ। ਹਰਜਿੰਦਰ ਕੁਮਾਰ ਚਈ ਜੋ ਕਿ ਪਿੰਡ ਮੀਰਖਾਸ ਤੋਂ 500 ਰੁਪਏ ਜੀ। ਬੱਬੂ ਖਿੰਡਾ ਜੀ 500 ਰੁਪਏ ਜੀ। ਗਗਨ ਬੱਟੀ ਸਰਪੰਚ ਪਿੰਡ ਮੋਹਣਕੇ ਠਾੜ ਜੀ।